ਸ਼ਾਮ 7 ਵਜੇ ਤੋਂ ਬਾਅਦ ਮਾਰਕੀਟ ਦੀਆਂ ਸਾਰੀਆਂ ਦੁਕਾਨਾਂ ਬੰਦ ਹੋ ਜਾਣਗੀਆਂ ਦਰਅਸਲ 1 ਮਹੀਨੇ ਤੱਕ ਬੰਦ ਰੱਖਣ ਦੇ ਇਹ ਹੁਕਮ ਜਾਰੀ ਕਰ ਦਿੱਤੇ ਨੇ ਪੰਜਾਬ ਦੇ ਇਸ ਜ਼ਿਲ੍ਹੇ ਦੇ ਵਸੂਦਾਸ ਦਈਏ ਕਿ ਦੁਕਾਨਾਂ ਬੰਦ ਕਰਨ ਦੇ ਹੁਕਮ ਦਿੱਤੇ ਨੇ ਮਾਰਕੀਟ ਦੇ ਵਿੱਚ ਯਾਨੀ ਕਿ 7:30 ਵਜੇ ਤੋਂ ਬਾਅਦ ਦੁਕਾਨਾਂ ਬੰਦ ਰਹਿਣਗੀਆਂ ਤਾਂ ਦੱਸਦੇ ਕਿ ਭਾਰਤ ਪਾਕਿਸਤਾਨ جنگ ਦੇ ਵਿਚਾਲੇ ਸ਼੍ਰੀ ਮੁਕਸਸ ਸਾਹਿਬ ਦੇ ਵਿੱਚ ਬਾਜ਼ਾਰਾਂ ਨੂੰ ਸ਼ਾਮ 7:30 ਵਜੇ ਤੋਂ ਬੰਦ ਕਰਨ ਦੇ ਹੁਕਮ جاری ਕਰ ਦਿੱਤੇ ਨੇ ਇਹ ਹੁਕਮ ਅੱਜ ਤੋਂ ਹੀ ਲਾਗੂ ਹੋਣਗੇ ਤੇ 10 ਜੂਨ ਤੱਕ ਯਾਨੀ ਪੂਰਾ 1 ਮਹੀਨਾ ਲਾਗੂ ਰਹਿਣਗੇ ਇਸ ਦੌਰਾਨ ਮੈਡੀਕਲ ਤੇ ਐਮਰਜੈਂਸੀ ਸਹੂਲਤਾਂ ਤੋਂ ਇਲਾਵਾ ਬਾਕੀ ਸਾਰੀਆਂ ਦੁਕਾਨਾਂ ਨੂੰ ਬੰਦ ਕਰਵਾ ਦਿੱਤਾ ਜਾਵੇਗਾ ਤਾਂ ਇਹ ਖਬਰ ਤੁਹਾਡੇ ਲਈ ਬੇਹਦ ਜ਼ਰੂਰੀ ਹੈ ਜਾਣਨਾ ਤਾਂ ਜਿਹੜੇ ਲੋਕ ਸ਼੍ਰੀ ਮੁਕਸਤ ਸਾਹਿਬ ਦੇ ਵਿੱਚ ਰਹਿੰਦੇ ਨੇ ਉਸ ਸ਼ਹਿਰ ਦੇ ਵਿੱਚ ਰਹਿੰਦੇ ਨੇ ਤਾਂ ਜਾ ਕੇ ਅੱਜ ਹੀ ਆਪਣੇ ਜਿੰਨਾ ਵੀ ਖਾਣ ਪੀਣ ਦਾ ਸਮਾਨ ਹੈ ਰਾਸ਼ਨ ਪਾਣੀ ਜਿੰਨਾ ਵੀ ਜ਼ਰੂਰੀਆਂ ਚੀਜ਼ਾਂ ਨੇ ਕਰਦੀਆਂ ਤੇ ਉਹ ਲੈ ਕੇ ਰੱਖ ਲੋ ਕਿਤੇ ਤੁਹਾਨੂੰ ਬਾਅਦ ਦੇ ਵਿੱਚ ਜੋ ਕਿ ਭਜਨਾ ਨਾ ਪਵੇ ਕਿਤੇ ਵੀ ਤੁਹਾਨੂੰ ਦਿੱਕਤ ਪਰੇਸ਼ਾਨੀ ਨਾ ਹੋਵੇ ਦੱਸ ਦਈਏ ਕਿ ਉਸੇ ਤਰੀਕੇ ਦੇ ਨਾਲ ਜਲੰਧਰ ਸ਼ਹਿਰ ਦੇ ਵਿੱਚ ਵੀ ਸਵੇਰੇ ਸਵੇਰੇ ਵੱਡੇ ਧਮਾਕੇ ਹੋਏ ਸਿੱਗੇ ਜਿਸ ਦੇ ਕਰਕੇ ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਦੀ ਸਲਾਹ ਦਿੱਤੀ ਗਈ ਹੈ ਤਾਂ ਹੁਣ ਸ਼੍ਰੀ ਮੁਕਸਿਸ ਸਾਹਿਬ ਦੇ ਡਿਪਟੀ ਕਮਿਸ਼ਨਰ ਦੇ ਵੱਲੋਂ ਇਸ ਬਾਰੇ ਲਿਖਤੀ ਹੁਕਮ ਜਾਰੀ ਕਰ ਦਿੱਤੇ ਨੇ ਹੁਕਮਤ ਮੁਤਾਬਕ ਅੱਜ ਸ਼ਾਮ 7:30 ਵਜੇ ਬਾਜ਼ਾਰਾਂ ਤੇ ਦੁਕਾਨਾਂ ਬੰਦ ਕਰ ਦਿੱਤੀਆਂ ਜਾਣਗੀਆਂ ਇਹ ਹੁਕਮ 10 ਜੂਨ ਤੱਕ ਪੂਰੇ ਜ਼ਿਲ੍ਹੇ ਦੇ ਵਿੱਚ ਲਾਗੂ ਰਹਿਣਗੇ ਸਿਰਫ ਮੈਡੀਕਲ ਤੇ ਐਮਰਜੈਂਸੀ ਸਹੂਲਤਾਂ ਨੂੰ ਇਹਨਾਂ ਹੁਕਮਾਂ ਤੋਂ ਛੋਟ ਰਹੇਗੀ ਯਾਨੀ ਕਿ ਜਿਹੜੇ ਮੈਡੀਕਲ ਤੇ ਐਮਰਜੈਂਸੀ ਸਹੂਲਤਾਂ ਨੇ ਉਹ ਉਹਨਾਂ ਚੀਜ਼ਾਂ ਦੀਆਂ ਦੁਕਾਨਾਂ ਖੁੱਲੀਆਂ ਰਹਿਣਗੀਆਂ ਮੈਡੀਕਲ ਦੀਆਂ ਸ਼ਾਪਸ ਖੁੱਲੀਆਂ ਰਹਿਣਗੀਆਂ ਤੇ ਐਮਰਜੈਂਸੀ ਸਹੂਲਤਾਂ ਯਾਨੀ ਕਿ ਜਿਵੇਂ ਜੋ ਵੀ ਮੈਡੀਕਲ ਦੇ ਨਾਲ ਜੁੜੀਆਂ ਹੋਈਆਂ ਨੇ ਲੋਕਾਂ ਦੀ ਜ਼ਰੂਰੀ ਵਸਤਾਂ ਨੇ ਤਾਂ ਉਹ ਦੁਕਾਨਾਂ ਜਿਹੜੀਆਂ ਖੁੱਲੀਆਂ ਰਹਿਣਗੀਆਂ ਬਾਕੀਆਂ ਸਾਰੀਆਂ ਬੰਦ ਰਹਿਣਗੀਆਂ ਤਾਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਚੰਡੀਗੜ੍ਹ ਤੇ ਮੋਹਾਲੀ ਦੇ ਵਿੱਚ ਵੀ ਕੱਲ ਸ਼ਾਮ ਨੂੰ ਦੁਕਾਨਾਂ ਜਲਦੀ ਬੰਦ ਕਰਵਾਈਆਂ ਗਈਆਂ ਨੇ ਭਾਰਤ ਪਾਕਿਸਤਾਨ ਜੰਗ ਦੇ ਵਿਚਾਲੇ ਸ਼੍ਰੀ ਮੁਕਸੇ ਸਾਹਿਬ ਦੇ ਵਿੱਚ ਬਾਜ਼ਾਰਾਂ ਨੂੰ ਸ਼ਾਮ 7:30 ਵਜੇ ਤੋਂ ਬਾਦ ਬੰਦ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਨੇ ਇਹ ਹੁਕਮ ਅੱਜ ਤੋਂ ਹੀ ਲਾਗੂ ਹੋ ਜਾਣਗੇ ਤੇ ਅਗਲੇ 1 ਮਹੀਨਾ ਯਾਨੀ ਕਿ ਅਜਦਾਸਤਰੀ ਕਹ ਤੇ ਅਗਲੀ 10 ਜੂਨ ਤੱਕ ਇਹ ਹੁਕਮ ਜਿਹੜੇ ਕਿ ਲਾਗੂ ਰਹਿਣਗੇ 1 ਮਹੀਨਾ ਪੂਰਾ ਦੁਕਾਨਾ ਬੰਦ ਰਹਿਣ ਗਿਆ ਤੇ ਇਸ ਦੌਰਾਨ ਮੈਡੀਕਲ ਤੇ ਐਮਰਜੈਂਸੀ ਸਹੂਲਤਾਂ ਤੋਂ ਇਲਾਵਾ ਬਾਕੀਆਂ ਜਿੰਨੀਆਂ ਵੀ ਦੁਕਾਨਾਂ ਹੋਣ ਗਿਆ ਮਾਰਕੀਟ ਦੇ ਵਿੱਚ ਉਹ ਸਾਰੀਆਂ ਬੰਦ ਰਹਿਣਗੀਆਂ ਤਾਂ ਇਹ ਖਬਰ ਜ਼ਰੂਰ ਇੱਕ ਵਾਰ ਧਿਆਨ ਨਾਲ ਸੁਣ ਲਿਓ ਦੁਬਾਰਾ ਇੱਕ ਵਾਰ ਫੇਰ ਤੁਹਾਨੂੰ ਰਿਪੀਟ ਕਰ ਦਿੰਦੀਆਂ ਕਿਸ਼ਰੀ ਮੁਖਸਦ ਸਾਹਿਬ ਦੇ ਵਿੱਚ अज तो ही हुक्म जे कि लागू हो रहे हैं शाम साढ़े सात बजे तो बाद मार्केट दारिया दुकाना बंद कर द करवा दिन सिर्फ और सिर्फ एमरजेंसी सहूलत दवाइया मेडिकल दिया, दुकाना जुलिया रह सारिया बंद कर दिखाई जा जाके अपने घर दियां चीज़ा जेडे कि लैके खरीद के रख लो क्योंकि एक महीने तक दुकाना बंद रह अगले हुक्मां तक ਇਹ ਸਭ ਕੀ ਆਰਡਰਸ ਨੇ ਜਿਹੜੇ ਹੈਗੇ ਨੇ ਅੱਜ ਬਜ਼ਾਰ ਵਰਨਾ ਲੈ ਕੇ ਕਿਸਤਾਂ ਅੱਜ ਜਿਹੜਾ ਹੈਗੇ ਜੀ ਆਰਡਰ ਕੀਤਾ ਗਿਆ ਹੈ ਉਹਦੇ 'ਚ ਆਰਡਰ ਕੀਤਾ ਗਿਆ ਕਿ ਜਿਹੜੀ ਵੀ ਦੁਕਾਨਾਂ ਹੈਗੀਆਂ ਨੇ ਬਾਜ਼ਾਰ ਹੈਗਾ ਕਿਸੇ ਤਰ੍ਹਾਂ ਵੀ ਸ਼ਰਾਬ ਦੇ ਠੇਕੇ ਨੇ ਹੋਰ ਵੀ ਕਿਸੇ ਤਰ੍ਹਾਂ ਦੇ ਰੈਸਟੋਰੈਂਟ ਹੋਟਲ ਵਗੈਰਾ ਨੇ ਉਹ ਸਾਰੇ 7:30 ਵਜੇ ਬੰਦ ਹੋਣ ਤੇ ਆਰਡਰ ਕੀਤੇ ਨੇ ਇਹ ਆਰਡਰ ਅੱਜ ਤੋਂ 1 ਮਹੀਨੇ ਤੱਕ ਕੀਤੇ ਗਏ ਨੇ ਜੇ ਹਾਲਾਤ ਠੀਕ ਹੋ ਜਾਣ ਨਾਰਮਲ ਹੋ ਜਾਂਦੇ ਨੇ ਬਿਲਕੁਲ ਤਾਂ ਇਹ ਆਰਡਰ ਪਹਿਲਾਂ ਹੀ ਅਸੀਂ ਖਤਮ ਕਰ ਦਾਂਗੇ ਆਦਰਵਾਇਜ਼ ਇਹ ਆਰਡਰ ਜਿਹੜਾ ਹੈਗਾ ਉਹ ਸਪੋਰਟਿੰਗਲੀ ਚੱਲਦਾ ਰਹੇਗਾ ਜੀ ਉਹ ਹੋਰ ਕੀ ਇੰਤਜ਼ਾਮ ਕੀਤਾ ਗਿਆ ਨੇ ਜਿਸ ਤਰ੍ਹਾਂ ਦਾ ਮਾਹੌਲ ਜਿਹੜਾ ਹੈਗਾ ਦੇਖਦਾ ਆਮ ਲੋਕਾਂ ਨੂੰ ਕਿਸ ਨਾ ਹੈਗਾ ਆਮ ਲੋਕਾਂ ਨੂੰ ਸਨੇਹਾ ਇਹ ਹੀ ਹੈ ਕਿ ਬਲੈਕਆਊਟ ਜਿਹੜਾ ਹੈ ਟੋਟਲ ਉਹ ਅਸੀਂ ਬਹੁਤਾ ਅਜੇ ਨਹੀਂ ਕਰ ਰਹੇ ਕਿਉਂਕਿ ਜ ਮਤਲਬ ਲੋਡ ਪੈਣ ਮੁਤਾਬਕ ਹੈ ਜਿਸ ਤਰ੍ਹਾਂ ਤਾਂ ਸਾਨੂੰ ਕੋਈ ਜੇ ਕੋਈ ਵਾਰਨਿੰਗ ਆਊਗੀ ਤਾਂ ਹੀ ਕਰਾਂਗੇ ਬਲੈਕਆਊਟ ਆਦਰਵਾਈਜ਼ ਲੋਕਾਂ ਨੂੰ ਇਹ ਐਡਵਾਈਸ ਹੈ ਕਿ ਪਲੀਜ਼ ਲਾਈਟਾਂ ਘੱਟ ਤੋਂ ਘੱਟ ਯੂਜ਼ ਕਰ ਰਾਤ ਨੂੰ ਅਵੋਇਡੀ ਕਰਨ ਲਾਈਟਾਂ ਨੂੰ ਬਾਹਰ ਲੀਆਂ ਲਾਈਟਾਂ ਜਿਹੜੀਆਂ ਹੁੰਦੀਆਂ ਨੇ ਘਰ ਦੇ ਅੰਦਰ ਹੀ ਜਿਹੜੀਆਂ ਲਾਈਟਸ ਨੇ ਸਿਰਫ ਉਹਨਾਂ ਨੂੰ ਵੀ ਆਨ ਰੱਖਣ ਉਹ ਵੀ ਉਹਨਾਂ ਕਿ ਜਿੰਨਾ ਜ਼ਿਆਦਾ ਜ਼ਰੂਰੀ ਹੈ ਸੇਫਟੀ ਆਪਾਂ ਨੂੰ ਮਤਲਬ ਆਪਣਾ ਪ੍ਰੀਕੌਸ਼ਨਸ ਲੈ ਕੇ ਚੱਲਣਾ ਚਾਹੀਦਾ ਹੈ ਤੇ ਇੱਕ ਮਹੀਨੇ ਆਸਤੇ ਨੇ ਆਰਡਰ ਇਸ ਨੂੰ ਲੈ ਕੇ ਵੀ ਲੋਕਾਂ ਚ ਪੁੱਤਾ ਕਿ ਇੰਨਾ ਲੰਮਾ ਸਮਾਂ ਜਾਂ ਕੁਝ ਇਸ ਤਰ੍ਹਾਂ ਦਾ ਕੀ ਕਹੋਗੇ ਲੋਕਾਂ ਨੂੰ ਕਿ ਟਾਈਮ ਪੈਂਦਾ ਹੈਗਾ ਤਾਂ ਕਿਸ ਤਰ੍ਹਾਂ ਦਾ ਐਕਸ਼ਨ ਹੋਊਗਾ ਇਹ ਜਿਹੜਾ ਆਰਡਰ ਹੈ ਨਾ ਜੀ ਸਿਰਫ ਆਪਾਂ ਆਪਣੇ ਫਾਇਦੇ ਵਾਸਤੇ ਹੀ ਕੀਤਾ ਸਾਰਿਆਂ ਦੇ ਫਾਇਦੇ ਵਾਸਤੇ ਤਾਂ ਕਿ ਕਿਸੇ ਕਿਸਮ ਦਾ ਬਾਈ ਚਾਂਸ ਕੋਈ ਨੁਕਸਾਨ ਨਾ ਹੋਵੇ ਕਿਸੇ ਦਾ ਜਿਹੜਾ ਹਾਲਾਤ ਬਿਲਕੁਲ ਠੀਕ ਹੋ ਸਕਦਾ ਹਾਲਾਤ ਇੱਕ ਤੋਂ ਦਿਨਾਂ ਚ ਠੀਕ ਹੋ ਜਾਣ ਨਾਲ ਦੀ ਨਾਲ ਆর্ডার ਖਤਮ ਕਰਦੇ ਆਂਗੇ ਨਾਲ ਦੀ ਨਾਲ ਜੋ ਪਹਿਲਾਂ ਹੈਗਾ ਸਮਾਂ ਉਹ ਹੀ ਹੋ ਜਾਏਗਾ ਜੀ ਓਕੇ ਸਰ ਆਰਡਰਸ ਨੇ ਕੁਝ ਸ਼ਾਪਸ ਵਗੈਰਾ ਹੁੰਦਾ ਕਿ ਕੀ ਆਰਡਰਸ ਨੇ ਔਰ ਕੀ ਕਹਿੰਦੇ ਆ ਅ ਦਰਅਸਲ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਪਾਕਿਸਤਾਨ ਵੱਲੋਂ ਜਿਹੜਾ ਹਮਲਾ ਹੋ ਰਿਹਾ ਉਹਦੇ ਵਿੱਚ ਜਿਹੜੇ ਸਾਡੇ ਆਲੇ ਦੁਆਲੇ ਦੇ ਜ਼ਿਲ੍ਹੇ ਨੇ ਫਾਜ਼ਿਲਕਾ ਫਿਰੋਜ਼ਪੁਰ ਉਥੇ ਅਟੈਕਸ ਹੋ ਰਹੇ ਨੇ ਡਰੋਨਸ ਤੋਂ ਐਂਡ ਸਾਡੀ ਜਿਹੜੀਆਂ ਫੋਰਸਸ ਐ ਉਹ ਨਿਊਟਰਲਾਈਜ਼ ਵੀ ਕਰ ਰਹੀ ਹੈ ਬਟ ਕੁਝ ਜਗ੍ਹਾ ਤੇ ਸਿਵਿਲIANS ਨੂੰ ਵੀ ਹਾਰਮ ਹੋਇਆ ਬਿਕੋਜ਼ ਆਫ ਬ੍ਰੋਨ ਅਟੈਕਸ ਉਹਨਾਂ ਨੂੰ ਦੇਖਦੇ ਹੋਏ ਕੱਲ ਵੀ ਔਰ ਪਰਸੋਂ ਵੀ ਲਗਾਤਾਰ ਅਸੀਂ ਬਲੈਕਆਊਟ ਰੱਖਿਆ ਰਾਤ ਨੂੰ ਤਾਂ ਕਿ ਸਾਡੇ ਜਿਹੜੇ ਲੋਕ ਨੇ ਉਹ ਸੇਫ ਰਹਿਣ ਬਲੈਕਆਊਟ ਵੇਲੇ ਸਾਡੇ ਵੱਲੋਂ ਇਹ ਦੇਖਿਆ ਗਿਆ ਕਿ ਕੁਝ ਲੋਕ ਜਿਹੜੇ ਨੇ ਬਲੈਕਆਊਟ ਦੀ ਵਾਰਨਿੰਗ ਦੇ ਬਾਵਜੂਦ ਆਪਣੀ ਜਿਹੜੀਆਂ ਸ਼ਾਪਸ ਹਨ ਔਰ ਟਾਬੇ ਨੇ ਉਹਨਾਂ ਨੂੰ ਖੁੱਲਾ ਰੱਖ ਰਹੇ ਨੇ ਔਰ ਇਸ ਨੂੰ ਪ੍ਰੀਵੈਂਟ ਕਰਨ ਲਈ ਮੇਰੇ ਵੱਲੋਂ ਇਹ ਡਿਸੀਜਨ ਲਿੱਤਾ ਗਿਆ ਕਿ ਅਸੀਂ ਇੱਕ ਸਟੈਂਡਰਡ ਟਾਈਮ ਕਰਦੇ ਹਾਂ ਕਿ 7:30 ਵਜੇ ਤੋਂ ਬਾਅਦ ਜਿਹੜੀਆਂ ਐਮਰਜੈਂਸੀ ਸਪਲਾਈਜ਼ ਆ ਮਤਲਬ ਮੈਡੀਕਲ ਸ਼ਾਪਸ ਆਗਰਾ ਨੂੰ ਛੱਡ ਕੇ ਜਾਂ ਕੋਈ ਚਲੋ ਕੋਈ ਬਹੁਤ ਐਸੈਂਸ਼ੀਅਲ ਸਪਲਾਈ ਕੋਈ ਹੋਰ ਦੇ ਰਿਹਾ ਵੇਚ ਰਿਹਾ ਉਹਨਾਂ ਨੂੰ ਛੱਡ ਕੇ ਬਾਕੀ ਜਿਹੜੀਆਂ ਸ਼ਾਪਸ ਆ ਉਹਨਾਂ ਦਾ ਬੰਦ ਹੋਣ ਦਾ ਟਾਈਮ ਸ਼ਾਮ ਨੂੰ 7:30 ਵਜੇ ਦਾ ਹੋ ਜਾਏਗਾ ਇਹਦਾ ਮਤਲਬ ਸਿਰਫ ਇੰਨਾ ਹੈ ਕਿ ਜਦੋਂ ਅਸੀਂ ਬਲੈਕਆਊਟ ਕਰਾਂਗੇ ਜਿਸ ਵੀ ਟਾਈਮ ਤੁਹਾਨੂੰ ਦੱਸ ਕੇ ਕਰਾਂਗੇ ਕੋਸ਼ਟੈਂ ਤੇ ਬਲੈਕਆਊਟ ਥੋੜਾ ਸਾਡਾ ਸਕਸੈਸਫੁਲੀ ਹੋ ਜਾਇਆ ਨਹੀਂ ਤਾਂ ਕਈ ਵਾਰੀ ਦੁਕਾਨਦਾਰ ਜਿਹੜੇ ਨੇ ਉਹ ਬੈਠੇ ਰਹਿੰਦੇ ਦੁਕਾਨਾਂ ਤੇ ਅ ਪਰ ਇਸ ਤੋਂ ਇਲਾਵਾ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹਾਂਗਾ ਕਿ ਫਿਲਹਾਲ ਸ਼੍ਰੀ ਮੁਕਸਰ ਸਾਹਿਬ ਜ਼ਿਲ੍ਹਾ ਪੂਰਾ ਜ਼ਿਲ੍ਹਾ ਸਾਡੀਆਂ ਸਾਰੀਆਂ 서ਡਿਵੀਜ਼ਨਸ ਮੁਕਸਰ ਗਿੱਦੜਬਾਹਾ ਮਲੋੜ ਲੰਬੀ ਸਾਰੇ ਪਿੰਡ ਸਾਡੇ ਸਾਰੇ ਸ਼ਹਿਰ ਓਵਰਆਲ ਪੂਰੀ ਅਮਨ ਸ਼ਾਂਤੀ ਹੈ ਬਿਲਕੁਲ ਆਰਾਮ ਨਾਲ ਤੁਸੀਂ ਆਪਣੀ ਦਿਨ ਚਰਿਆ ਦੇ ਵਿੱਚ ਜਿੱਦਾਂ ਤੁਹਾਡਾ ਕੰਮ ਹੈ ਉਦਾਂ ਕੰਮ ਕਰੋ ਜੋ ਤੁਹਾਡਾ ਬਿਜ਼ਨਸ ਹੈ ਬਿਜ਼ਨਸ ਤੇ ਜਾਓ ਜਿੱਦਾਂ ਤੁਹਾਡੀ ਜੌਬ ਦੀ ਰਿਕੁਆਇਰਮੈਂਟ ਹੈ ਆਪਣੀ ਜੌਬ ਕਰੋ ਕੋਈ ਪ੍ਰੋਬਲਮ ਨਹੀਂ ਹੈ ਜਦੋਂ ਅਸੀਂ ਤੁਹਾਨੂੰ ਵਾਰਨਿੰਗ ਦਵਾਂਗੇ ਕਿ ਬਲੈਕਆਊਟ ਹੈਗਾ ਸਾਨੂੰ ਉਦੋਂ ਹੀ ਦਵਾਂਗੇ ਜਦੋਂ ਸਾਨੂੰ ਅਥਾਰਟिटीज ਦੱਸਣਗੀਆਂ ਆਰਮੀ ਦੀਆਂ ਜਾਂ 에어ਫੋਰਸ ਦੀ ਔਰ ਬਲੈਕਆਊਟ ਵੇਲੇ ਅਸੀਂ ਤੁਹਾਨੂੰ ਜਦੋਂ ਕਵਾਂਗੇ ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਆਪਣੀ ਮੂਵਮੈਂਟ ਨੂੰ ਰੈਸਟ੍ਰਿਕਟ ਕਰੋ ਰਾਤ ਦੇ ਸਮੇਂ ਅੰਦਰ ਰਹੋ ਬਾਹਰ ਨਾ ਰਹੋ ਔਰ ਆਪਣੀਆਂ ਲਾਈਟਾਂ ਰੂਟਾਂ ਨੂੰ ਬਿਲਕੁਲ ਬੰਦ ਕਰਕੇ ਰੱਖੋ ਪੱਖੇ-ਪੱਖੇ ਤੁਸੀਂ ਚਲਾ ਸਕਦੇ ਹੋ ਜੇਕਰ ਬਿਜਲੀ ਆਈ ਹੋਈ ਹੈ ਪਰ ਆਮ ਤੌਰ ਤੇ ਅਸੀਂ ਇਹ ਕਰਦੇ ਹਾਂ ਕਿ ਬਲੈਕਆਊਟ ਵੇਲੇ ਅਸੀਂ ਬਿਜਲੀ ਜਿਹੜੀ ਹੈ ਉਹਨੂੰ ਬੰਦ ਕਰ ਦਿੰਦੇ ਹਾਂ ਜੇ ਇੱਕਦਮ ਸਡਨਲੀ ਰਾਤ ਦੇ ਸਮੇਂ ਤੇ ਤੁਹਾਨੂੰ ਬਿਜਲੀ ਜਾਣ ਦਾ ਵੀ ਸੰਕੇਤ ਆਂਦਾ ਇਹਦਾ ਮਤਲਬ ਇਹ ਹੈ ਕਿ ਵੀ ਐਡਮਿਨਿਸਟ੍ਰੇਸ਼ਨ ਵੱਲੋਂ ਬਲੈਕਆਊਟ ਕੀਤਾ ਗਿਆ ਤੇ ਜੇ ਤੁਹਾਨੂੰ ਕੋਈ ਮੈਸੇਜ ਨਹੀਂ ਵੀ ਰੀਸੀਵ ਹੋਇਆ ਤਾਂ ਵੀ ਤੁਸੀਂ ਮੰਨ ਕੇ ਚੱਲੋ ਕਿ ਬਲੈਕਆਊਟ ਹੈ ਸਰ ਇੱਕ 1 ਮੰਥਲੀ ਕੀਤੇ ਗਏ ਨੇ ਆਰਡਰ ਦੇ ਸੂਣ ਲੈ ਕੇ ਵੀ ਲੋਕਾਂ ਚ ਹੈ ਥੋੜਾ ਕੀ ਇੰਨੇ ਲੰਬੇ ਆਰਡਰਸ ਨੇ ਕੀ ਕਹਿਣਾ ਚਾਹੋਗੇ ਇਸ ਬਾਰੇ ਨਹੀਂ ਜੀ 1 ਮੰਥ ਦੇ ਜਿਹੜੇ ਆਰਡਰਸ ਹਨ ਰੂਟੀਨ ਦੇ ਵਿੱਚ ਜਦੋਂ ਅਸੀਂ 144 ਦੇ ਆਰਡਰ ਕਰਦੇ ਹਾਂ ਤਾਂ ਉਹਦੇ ਵਿੱਚ ਇੱਕ ਸਰਟਨ ਟਾਈਮ ਹੁੰਦਾ ਬਿਕੋਜ਼ ਅਸੀਂ ਬਾਰ-ਬਾਰ ਰਿਪੀਟ ਨਹੀਂ ਕਰਨਾ ਚਾਹੁੰਦੇ ਆਰਡਰਸ ਨੂੰ ਸੋ ਲੇਕਿਨ ਮੇਰੀ ਆਸ਼ਾ ਹੈ ਕਿ ਜਲਦੀ ਤੋਂ ਜਲਦੀ ਇਹ ਜਿੱਦਾਂ ਹੀ ਡੀਸਕੇਲੇਟ ਹੋਏਗਾ ਸਾਰਾ ਐਟਮੋਸਫੇਅਰ ਔਰ ਸ਼ਾਂਤੀ ਵਾਪਸ ਆਏਗੀ ਤਾਂ ਅਸੀਂ ਇਹਨਾਂ ਆਰਡਰਸ ਨੂੰ ਵਾਪਸ ਲੈ ਲਾਂਗੇ ਕਿ ਸਰ ਪਟ્રોલ ਪੁਆਇੰਟਸ ਤੇ ਕੱਲ ਕਾਫੀ ਲੰਬੀਆਂ ਕਤਾਰਾਂ ਲੱਗੀਆਂ ਲੋਕਾਂ ਦੀ ਲੋਕਾਂ ਨੂੰ ਕੀ ਸੁਣਿਆ ਹੈਗਾ 44 ਕੋਰੇ ਨਹੀਂ ਲੋਕ ਆਮ ਦੀ ਅਵਸਥਾ ਹੋਣੀ ਹੈ ਕਿਤੇ ਕੋਈ ਗੰਢੀ ਬੱਤਾਂ ਨਾ ਉਹ ਸਪੋਰਟ ਕਰਦੇ ਹੋਏ ਨਜ਼ਰ ਆ ਰਹੀ ਸਾਨੂੰ ਜੀ ਸਾਰੇ ਡਿਪਟੀ ਕਮਿਸ਼ਨਰਸ ਨੂੰ ਪੰਜਾਬ ਦੇ ਭਾਰਤ ਸਰਕਾਰ ਵੱਲੋਂ ਵੀ ਪੰਜਾਬ ਸਰਕਾਰ ਵੱਲੋਂ ਵੀ ਬੜੀ ਕਲੀਅਰ ਇੰਡੀਕੇਸ਼ਨ ਹੈ ਵੀ ਨਾ ਤੇਲ ਦੀ ਨਾ ਸਪਲਾਈਜ਼ ਦੀ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਹੈ ਓਵਰ ਆਲ ਜਿੱਦਾਂ ਮੈਂ ਤੁਹਾਨੂੰ ਕਿਹਾ ਕਿ ਅਮਨ ਸ਼ਾਂਤੀ ਦਾ ਮਾਹੌਲ ਹੈ ਬਾਰਡਰ ਡਿਸਟ੍ਰਿਕਟਸ ਦੇ ਵਿੱਚ ਕੁਝ ਦਿਖ ਰਹੇ ਨੇ ਡਰੋਨ ਅਟੈਕਸ ਬਟ ਤੁਸੀਂ ਦੇਖਿਆ ਹੋਵੇਗਾ ਕਿ ਸਾਡੀ ਫੋਰਸਸ ਬਹੁਤ ਸਕਸੈਸਫੁਲੀ ਉਹਨਾਂ ਨੂੰ ਐਕਸਟਿੰਗੁਇਸ਼ ਕਰ ਰਹੇ ਨੇ ਜਿਹੜੇ ਵੀ ਉਹਨਾਂ ਵੱਲੋਂ ਡਰੋਨ ਵਗੈਰਾ ਆ ਰਹੇ ਨੇ ਸੋ ਪੁਆਇੰਟ ਇਹ ਹੈ ਕਿ ਕੋਈ ਵੀ ਤੇਲ ਨੂੰ ਲੈ ਕੇ ਹੋਲਡ ਕਰਨ ਦਾ ਰੱਖਣ ਦਾ ਜਾਂ ਫਿਰ ਸਪਲਾਈਜ਼ ਨੂੰ ਰੱਖਣ ਦਾ ਕੋਈ ਫਾਇਦਾ ਨਹੀਂ ਹੈ ਔਰ ਇਸ ਤੋਂ ਇਲਾਵਾ ਅਸੀਂ ਆਰਡਰਸ ਵੀ ਪਾਸ ਕੀਤੇ ਹਨ ਗਵਰਨਮੈਂਟ ਵੱਲੋਂ ਵੀ ਆਰਡਰ ਹੈ ਕਿ ਕੋਈ ਜਿਹੜੇ ਸਪਲਾਈਅਰਸ ਹਨ ਹੋਲਸੇਲਰਸ ਹਨ ਉਹਨਾਂ ਦੇ ਉੱਤੇ ਵੀ ਐਸਟਮਾ ਲਾਗੂ ਹੋਏਗਾ ਜੇ ਉਹਨਾਂ ਨੇ ਕੋਈ ਵੀ ਕਿਸਮ ਦੀ ਸਪਲਾਈਜ਼ ਨੂੰ ਹੋਲਡ ਕੀਤਾ ਹੋਵੇ